ਕਮਤਰੀ, ਕਮਤਰੀ ਮਤਲਬ ਘਟੀਆ। ਕਮਤਰੀ ਜ਼ੇ ਸਗਾਨ, ਸਗ ਫਾਰਸੀ ਚ ਕਹਿੰਦੇ ਕੁੱਤੇ ਨੂੰ। ਕਹਿੰਦੇ ਨੰਦ ਲਾਲ, ਤੂੰ ਆਪਣੇ ਆਪ ਨੂੰ ਕੀ ਸਮਝਦਾ ਅਨੰਦਪੁਰ ਆਣ ਕੇ? ਤੇ ਜਿਹੜਾ ਔਰੰਗਜ਼ੇਬ ਦੇ ਬੱਚਿਆਂ ਨੂੰ ਪੜ੍ਹਾਉਂਦਾ ਆਇਆ ਸੀ, ਕਹਿੰਦਾ ਮੈਂ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਦੇ ਕੁੱਤਿਆਂ ਤੋਂ ਵੀ ਘਟੀਆ ਸਮਝਦਾ। ਕਮਤਰੀ ਜ਼ੇ ਸਗਾਨ ਗੁਰੂ ਗੋਬਿੰਦ ਸਿੰਘ, ਰੇਜ਼ਾ ਚੀਨੇ ਖਵਾਨ ਗੁਰੂ ਗੋਬਿੰਦ ਸਿੰਘ। ਕਹਿੰਦੇ ਮਹਾਰਾਜ ਦਾ ਬਿਰਦ ਸੀ, ਜਦੋਂ ਮਹਾਰਾਜ ਪ੍ਰਸ਼ਾਦਾ ਛਕਦੇ ਕਈ ਵਾਰੀ ਕੋਈ ਕੁੱਤੇ ਆ ਜਾਣੇ, ਉਹਨਾਂ ਨੂੰ ਮਹਾਰਾਜ ਨੇ ਬੁਰਕੀਆਂ ਪਾ ਦੇਣੀਆਂ। ਕਹਿੰਦੇ ਨੰਦ ਲਾਲ ਵਰਗਾ ਖੁਸ਼ਨਸੀਬ ਕੋਈ ਨਹੀਂ, ਜੇ ਕਿਤੇ ਕਲਗੀਧਰ ਪਾਤਸ਼ਾਹ ਕੁੱਤਿਆਂ ਨੂੰ ਟੁੱਕੜ ਪਾ ਰਹੇ ਹੋਣ, ਉਹਨਾਂ ਕੁੱਤਿਆਂ 'ਚ ਮੈਂ ਬਹਿ ਜਾਂ ਤੇ ਇੱਕ ਟੁੱਕੜ ਮੈਨੂੰ ਮਿਲ ਜੇ, ਮੇਰਾ ਲੋਕ ਪਰਲੋਕ ਸੁਹੇਲਾ। ਇਹ ਹੈ ਭਾਈ ਨੰਦ ਲਾਲ ਜੀ ਦੇ ਮਨ ਦੀ ਅਵਸਥਾ।